ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੂੰਦੀ ਵਾਲੀ ਕੜੀ ਬਣਾਵਾਂਗੇ। ਇਹ ਕੜੀ ਬਣਾਉਣ ਦੇ ਲਈ ਮੈਂ ਅੱਧੀ ਕੌਲੀ ਬੇਸਣ ਲਿਆ ਹੈ। ਜਿੰਨੀ ਕੁ ਕੜੀ ਬਣਾਉਣੀ ਹੋਵੇ, ਆਪਾਂ ਉਸ ਹਿਸਾਬ ਨਾਲ ਬੇਸਣ ਲੈ ਲਵਾਂਗੇ। ਇੱਥੇ ਮੈਂ ਇੱਕ ਕੌਲੀ ਦਹੀਂ ਲਈ ਹੈ। ਬੇਸਣ ਦੇ ਵਿੱਚ ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ, ਇੱਕ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਬਲੈਕ ਪੇਪਰ ਪਾਵਾਂਗੇ, ਹਲਦੀ ਪਾਊਡਰ ਪਾਵਾਂਗੇ। ਮੈਂ ਇੱਥੇ ਤਿੰਨ ਚਮਚ ਹਲਦੀ ਪਾਊਡਰ ਪਾਇਆ ਹੈ। ਦਹੀਂ ਨੂੰ ਆਪਾਂ ਇਸ ਤਰੀਕੇ ਨਾਲ ਮਿਕਸ ਕਰ ਲਵਾਂਗੇ। ਹੁਣ ਦਹੀਂ ਮਿਕਸ ਹੋ ਚੁੱਕਿਆ ਹੈ। ਬੇਸਣ ਦੇ ਵਿੱਚ ਪਾਵਾਂਗੇ ਦਹੀਂ ਨੂੰ। ਦਹੀਂ ਨੂੰ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਮੈਂ ਬੇਸਣ ਦੇ ਵਿੱਚ ਨਮਕ ਨਹੀਂ ਪਾਇਆ ਹੈ, ਨਮਕ ਆਪਾਂ ਬਾਅਦ ਵਿੱਚ ਪਾਵਾਂਗੇ। ਇੱਕ ਕੌਲੀ ਪਾਣੀ ਪਾਵਾਂਗੇ। ਇਹ ਬਾਉਲ ਵਾਲੇ ਪਾਣੀ ਨੂੰ ਬੇਸਣ ਵਿੱਚ ਪਾਵਾਂਗੇ। ਇਸ ਤੋਂ ਪਹਿਲਾਂ ਬੇਸਣ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਨਾ ਪੈ ਜਾਣ ਬੇਸਣ ਦੀਆਂ। ਜੇ ਇਸ ਤਰੀਕੇ ਨਾਲ ਬੇਸਣ ਦੇ ਵਿੱਚ ਸਾਰੇ ਮਸਾਲੇ ਚੰਗੀ ਤਰ੍ਹਾਂ ਨਾ ਮਿਕਸ ਹੋਣ ਤਾਂ ਆਪਾਂ ਮਿਕਸੀ ਦੇ ਵਿੱਚ ਵੀ ਇਹ ਸਭ ਨੂੰ ਪਾ ਕੇ ਮਿਕਸ ਕਰ ਸਕਦੇ ਹਾਂ। ਇਹ ਕੌਲੀ ਵਾਲਾ ਪਾਣੀ ਪਾ ਕੇ ਮਿਕਸ ਕਰ ਲਵਾਂਗੇ ਬੇਸਣ ਨੂੰ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ। ਇਹ ਕੱਪ ਵਾਲਾ ਪਾਣੀ ਵੀ ਆਪਾਂ ਇਸ ਬੈਟਰ ਦੇ ਵਿੱਚ ਪਾਵਾਂਗੇ। ਬੈਟਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬੂੰਦੀ ਵਾਲੀ ਕੜੀ ਬਹੁਤ ਹੀ ਟੇਸਟੀ ਬਣਦੀ ਹੈ। ਹੁਣ ਇਹ ਮਿਕਸ ਹੋ ਕੇ ਤਿਆਰ ਹੈ। ਮੈਂ ਬੇਸਣ ਦੇ ਵਿੱਚ ਦਹੀਂ ਤੇ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਿਆ ਹੈ। ਆਪਾਂ ਇਸ ਦੇ ਵਿੱਚ ਨਮਕ ਅਖੀਰ ਵਿੱਚ ਪਾਵਾਂਗੇ। ਹੁਣ ਆਪਾਂ ਕੜੀ ਬਣਾ ਲਵਾਂਗੇ। ਉਸ ਦੇ ਲਈ ਕੜਾਹੀ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋਣ ਤੇ ਇੱਕ ਚਮਚ ਸੁੱਕਾ ਧਨੀਆ ਪਾਵਾਂਗੇ, ਇੱਕ ਚਮਚ ਜੀਰਾ ਪਾਵਾਂਗੇ। ਇਸ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ ਗੋਲਡਨ ਬਰਾਊਨ ਹੋਣ ਤੱਕ।
ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਇੱਕ ਸੁੱਕੀ ਲਾਲ ਮਿਰਚ ਪਾਵਾਂਗੇ, ਇੱਕ ਹਰੀ ਮਿਰਚ ਪਾਵਾਂਗੇ। ਲਸਣ ਅਦਰਕ ਪਾਉਣੀ ਹੋਵੇ ਤਾਂ ਆਪਾਂ ਲਸਣ ਅਦਰਕ ਪਹਿਲਾਂ ਪਾ ਲਵਾਂਗੇ। ਇੱਕ ਵੱਡੇ ਸਾਈਜ਼ ਦਾ ਆਲੂ ਪਾਵਾਂਗੇ ਇਸ ਤਰੀਕੇ ਦਾ ਕੱਟਿਆ ਹੋਇਆ। ਆਲੂ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਪਕਾ ਲਵਾਂਗੇ। ਚੌਲ ਵਗੈਰਾ ਦੇ ਨਾਲ ਇਸ ਤਰੀਕੇ ਦੀ ਬਣੀ ਹੋਈ ਕੜੀ ਬਹੁਤ ਟੇਸਟੀ ਲੱਗਦੀ ਹੈ। ਪਕੌੜਿਆਂ ਵਾਲੀ ਕੜੀ ਤਾਂ ਆਪਾਂ ਬਣਾਉਂਦੇ ਹੀ ਰਹਿੰਦੇ ਹਾਂ ਜੀ, ਪਰ ਅੱਜ ਆਪਾਂ ਬੂੰਦੀ ਵਾਲੀ ਕੜੀ ਬਣਾਵਾਂਗੇ। ਇਹ ਕੜੀ ਬਹੁਤ ਟੇਸਟੀ ਬਣਦੀ ਹੈ। ਇਸ ਤਰੀਕੇ ਦੀ ਕੜੀ ਨੂੰ ਆਪਾਂ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਹੁਣ ਗਰਮੀਆਂ ਦਾ ਟਾਈਮ ਆ ਗਿਆ ਹੈ ਜੀ। ਇਸ ਕੜੀ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਪਕੌੜੇ ਫਰਾਈ ਕਰਨ ਦੀ ਜ਼ਰੂਰਤ ਨਹੀਂ ਹੈ, ਕੋਈ ਜ਼ਿਆਦਾ ਦੇਰ ਗੈਸ ਕੋਲ ਖੜ੍ਹਨ ਦੀ ਜ਼ਰੂਰਤ ਨਹੀਂ ਹੈ। ਇਹ ਕੜੀ ਬਹੁਤ ਜਲਦੀ ਤੇ ਬਹੁਤ ਟੇਸਟੀ ਬਣਦੀ ਹੈ। ਇਹ ਕੜੀ ਟੇਸਟ ਵਿੱਚ ਵੀ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਇੱਥੇ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾਏ ਨੇ ਇਸ ਤਰੀਕੇ ਨਾਲ ਲੰਬੇ ਕੱਟ ਕੇ। ਪਿਆਜ਼ ਨੂੰ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਦੇਰ ਪਕਾ ਲਵਾਂਗੇ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤੋਂ ਪਹਿਲਾਂ ਅਸੀਂ ਕਈ ਹੋਰ ਤਰ੍ਹਾਂ ਦੇ ਹਲਵੇ, ਪਕੌੜਿਆਂ ਵਾਲੀ ਕੜੀ ਤੇ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਪਿਆਜ਼ ਨੂੰ ਗੁਲਾਬੀ ਹੋਣ ਤੱਕ ਪਕਾ ਲਵਾਂਗੇ। ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ। ਪੇਸਟ ਨੂੰ ਮਿਕਸ ਕਰ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਫਰੈਸ਼ ਲਸਣ ਅਦਰਕ ਪਾਉਣੀ ਹੋਵੇ ਤਾਂ ਆਪਾਂ ਕੜੀ ਦੇ ਵਿੱਚ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ।
ਇੱਕ ਟਮਾਟਰ ਪਾਵਾਂਗੇ। ਟਮਾਟਰ ਨੂੰ ਪਕਾ ਲਵਾਂਗੇ। ਜੇ ਤੁਹਾਨੂੰ ਇਹ ਕੜੀ ਵਾਲੀ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਕੜੀ ਨੂੰ ਆਪਾਂ ਇਸ ਤਰੀਕੇ ਨਾਲ ਟਮਾਟਰ, ਪਿਆਜ਼ ਵਗੈਰਾ ਪਾ ਕੇ ਬਣਾਵਾਂਗੇ ਤੇ ਬਹੁਤ ਟੇਸਟੀ ਬਣਦੀ ਹੈ। ਹੁਣ ਕੜੀ ਵਾਲਾ ਬੈਟਰ ਪਾਵਾਂਗੇ। ਕੜਾਹੀ ਦੇ ਵਿੱਚ ਮਿਕਸ ਕਰ ਲਵਾਂਗੇ ਬੈਟਰ ਨੂੰ ਤੇ ਕੜੀ ਨੂੰ ਪਕਾ ਲਵਾਂਗੇ। ਸਾਈਡਾਂ ਤੋਂ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ। ਜੇ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਇੱਕ ਵਾਰੀ ਹੀ ਪਾਣੀ ਪਾਵਾਂਗੇ ਜਿੰਨਾ ਕੁ ਪਾਉਣਾ ਹੋਵੇ। ਕੜੀ ਨੂੰ ਹਿਲਾ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਪਕੌੜਿਆਂ ਵਾਲੀ ਕੜੀ ਤੇ ਦਹੀਂ ਤੜਕਾ ਵੀ ਬਣਾਇਆ ਹੈ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਹੁਣ ਕੜੀ ਨੂੰ ਉਬਾਲ ਆ ਚੁੱਕਿਆ, ਕੜੀ ਪੱਕਣੀ ਸ਼ੁਰੂ ਹੋ ਚੁੱਕੀ ਹੈ। ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਹ ਬੂੰਦੀ ਵਾਲੀ ਕੜੀ ਦੀ ਬਹੁਤ ਈਜ਼ੀ recipe ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਬੂੰਦੀ ਵਾਲੀ ਕੜੀ ਬਣ ਕੇ ਤਿਆਰ ਹੁੰਦੀ ਹੈ। ਇੱਕ ਉਬਾਲ ਆਉਣ ਤੇ ਨਮਕ ਪਾਵਾਂਗੇ ਕੜੀ ਦੇ ਵਿੱਚ। ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ।
ਇਹ ਕੜੀ ਬਣਾਉਣ ਦੀ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਨਾਲ ਬਹੁਤ ਹੀ ਟੇਸਟੀ ਕੜੀ ਝਟਪਟ ਬਣ ਕੇ ਤਿਆਰ ਹੁੰਦੀ ਹੈ। ਨਮਕ ਨੂੰ ਕੜੀ ਦੇ ਵਿੱਚ ਮਿਕਸ ਕਰ ਲਵਾਂਗੇ ਤੇ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ। ਨਮਕ ਆਪਾਂ ਕੜੀ ਦੇ ਵਿੱਚ ਅਖੀਰ ਵਿੱਚ ਪਾਵਾਂਗੇ ਤੇ ਕੜੀ ਵਧੀਆ ਬਣਦੀ ਹੈ। ਇਸ ਤਰੀਕੇ ਦੀ ਕੜੀ ਚੌਲਾਂ ਦੇ ਨਾਲ ਬਹੁਤ ਟੇਸਟੀ ਲੱਗਦੀ ਹੈ। ਹੁਣ ਕੜੀ ਨੂੰ ਉਬਾਲ ਆ ਚੁੱਕਿਆ, ਆਪਾਂ ਇਸੇ ਤਰੀਕੇ ਨਾਲ ਹੀ ਇਸ ਨੂੰ ਪੱਕਣ ਦਿਆਂਗੇ। ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਮਿਰਚ ਨੂੰ ਕੜੀ ਦੇ ਵਿੱਚ ਮਿਕਸ ਕਰ ਲਵਾਂਗੇ। ਇਸ ਕੜੀ ਨੂੰ ਆਪਾਂ ਲੰਚ ਵਿੱਚ ਚੌਲਾਂ ਦੇ ਨਾਲ ਜਾਂ ਫਿਰ ਰੋਟੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ। ਇਹ ਕੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਕੜੀ ਹਾਫ ਕੁੱਕ ਹੋ ਚੁੱਕੀ ਹੈ। ਇੱਕ ਛੋਟਾ ਚਮਚ ਕਸੂਰੀ ਮੇਥੀ ਪਾਵਾਂਗੇ। ਇੱਥੇ ਮੈਂ ਪੀਸੀ ਹੋਈ ਮੇਥੀ ਪਾਈ ਹੈ, ਆਪਾਂ ਦੂਸਰੀ ਮੇਥੀ ਵੀ ਪਾ ਸਕਦੇ ਹਾਂ ਹੱਥਾਂ ਨਾਲ ਸਾਫ਼ ਕਰਕੇ। ਇਸ ਤਰੀਕੇ ਨਾਲ ਆਪਾਂ ਕੜੀ ਹਾਫ ਕੁੱਕ ਹੋ ਰਹੀ ਹੈ, ਆਪਾਂ ਇਸ ਦੇ ਵਿੱਚ ਮੇਥੀ ਪਾਵਾਂਗੇ ਤੇ ਸਾਰੀ ਕੜੀ ਦੇ ਵਿੱਚ ਬਹੁਤ ਵਧੀਆ ਟੇਸਟ ਆਏਗਾ ਕਸੂਰੀ ਮੇਥੀ ਦਾ। ਕੜੀ ਨੂੰ ਇਸ ਤਰੀਕੇ ਨਾਲ ਹੀ ਪਕਾ ਲਵਾਂਗੇ। ਹੁਣ ਆਪਾਂ ਕੜੀ ਦੇ ਵਿੱਚ ਬੂੰਦੀ ਪਾਵਾਂਗੇ। ਮੈਂ ਇੱਥੇ ਅੱਧੀ ਕੌਲੀ ਬੂੰਦੀ ਪਾਈ ਹੈ। ਬੂੰਦੀ ਨੂੰ ਕੜੀ ਦੇ ਵਿੱਚ ਮਿਕਸ ਕਰ ਲਵਾਂਗੇ। ਬੂੰਦੀ ਪਾ ਕੇ ਕੜੀ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਇਸ ਦੇ ਨਾਲ ਕੜੀ ਵੀ ਚੰਗੀ ਤਰ੍ਹਾਂ ਪੱਕ ਜਾਏਗੀ ਤੇ ਬੂੰਦੀ ਵੀ ਸੌਫਟ ਹੋ ਜਾਏਗੀ।
ਕਈ ਵਾਰ ਆਪਣਾ ਕੜੀ ਖਾਣ ਦਾ ਮਨ ਹੁੰਦਾ ਹੈ, ਪਰ ਪਕੌੜੇ ਬਣਾਉਣ ਲਈ ਆਪਣੇ ਕੋਲ ਟਾਈਮ ਨਹੀਂ ਹੁੰਦਾ, ਤਾਂ ਆਪਾਂ ਇਸ ਤਰੀਕੇ ਨਾਲ ਬੂੰਦੀ ਵਾਲੀ ਕੜੀ ਟਰਾਈ ਕਰ ਸਕਦੇ ਹਾਂ। ਕੜੀ ਦੇ ਵਿੱਚ ਹਰਾ ਧਨੀਆ ਪਾਵਾਂਗੇ। ਵੈਸੇ ਤਾਂ ਕੜੀ ਤਿਆਰ ਹੈ, ਪਰ ਆਪਾਂ ਇਸ ਨੂੰ ਇੱਕ ਦੋ ਮਿੰਟ ਦੇ ਲਈ ਹੋਰ ਪਕਾ ਲਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਕੜੀ ਨੂੰ ਹਿਲਾ ਲਵਾਂਗੇ। ਇਹ ਬੂੰਦੀ ਵਾਲੀ ਕੜੀ ਬਣਾਉਣ ਦੀ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੀ ਬਣੀ ਹੋਈ ਕੜੀ ਸਭ ਨੂੰ ਬਹੁਤ ਪਸੰਦ ਆਏਗੀ। ਹੁਣ ਆਪਣੀ ਇਸ ਤਰੀਕੇ ਦੀ ਕੜੀ ਬਣ ਕੇ ਤਿਆਰ ਹੈ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ। ਇਹ ਕੜੀ ਉਨੀ ਹੀ ਟੇਸਟੀ ਵੀ ਹੋਏਗੀ। ਹੁਣ ਆਪਣੀ ਟੇਸਟੀ ਜਿਹੀ ਝਟਪਟ ਬਣਨ ਵਾਲੀ ਕੜੀ ਬਣ ਕੇ ਤਿਆਰ ਹੈ। ਗਰਮ ਗਰਮ ਕੜੀ ਨੂੰ ਸਰਵ ਕਰ ਲਵਾਂਗੇ। ਬਾਉਲ ਦੇ ਵਿੱਚ ਗਰਮ ਗਰਮ ਕੜੀ ਨੂੰ ਸਰਵ ਕਰ ਲਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।